ਸਤਿਕਾਰਯੋਗ ਸਾਡੇ ਪੰਜਾਬ ਦੇ ਪ੍ਰਧਾਨ ਰਾਜਵਡਿੰਗ ਜੀ ਸਤਿਕਾਰਯੋਗ ਮੇਰੇ ਵੱਡੇ ਭਰਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਮੇਰੀ ਵੱਡੀ ਭੈਣ ਅਰੋਣਾ ਚੌਧਰੀ ਜੀ ਪੜਾ ਸਾਹਿਬ ਸਾਡੇ ਡਿਸਟ੍ਰਿਕਟ ਦੇ ਪ੍ਰਧਾਨ ਪੁਰੀ ਸਾਹਿਬ ठाणकोट ਤੋਂ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਅਸ਼ੋਕ ਚੌਧਰੀ ਜੀ ਬਲਜੀਤ ਸਿੰਘ ਪਾੜਾ ਜੀ ਰਾਜਵੀਰ ਸਿੰਘ ਜੀ ਭੁੱਲਰ ਮਨਦੀਪ ਜੀ ਅਮਨਦੀਪ ਜੀ ਸਾਡੇ ਸਿਮਰਨ ਬਾਜਵਾ ਜੀ ਲक्की ਜੀ ਤੇ ਸਾਰੇ ਤੁਸੀਂ ਮੇਰੇ ਸਾਹਮਣੇ ਬੈਠੇ ਮੇਰੇ ਪੈਣ ਪ੍ਰਾਉ ਜਿਨਾਨਗਰ ਬਲਾਕ ਚ ਸਵਧਾਨ ਬਚਾਓ ਜਿਹੜੀ ਰੈਲੀ ਸਾਡੇ ਪ੍ਰਧਾਨ ਜੀ ਨੇ ਰੱਖੀ ਆ ਮੇਰਾ ਖਿਆਲ ਹੈ ਕਿ ਜਿੰਨੀਆਂ ਸਫਲਤ ਸਕਸੈਸਫੁਲ ਸਵਧਾਨ ਬਚਾਓ ਦੀਆਂ ਪੰਜਾਬ ਚ ਰਲੀਆਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਔਰ ਸਾਡੇ ਪ੍ਰਧਾਨ ਜੀ ਦੀ ਪ੍ਰਧਾਨਗੀ ਚ ਹੋ ਰਹੀਆਂ ਨੇ ਪੰਜਾਬ ਦੀ ਕਾਂਗਰਸ ਇੱਕਮੋਠਿਆ ਇੱਕ ਜੂੜ ਚੀਜ਼ ਆ ਕਿ ਜਦੋਂ ਸਰਕਾਰਾਂ ਬਦਲਦੀਆਂ ਤੇ ਉਸ ਵੇਲੇ ਵਰਕਰਾਂ ਦੇ ਉੱਤੇ ਜ਼ਰੂਰ ਤਸ਼ੱਦਦ ਹੁੰਦਾ ਆਫੀਸਰ ਇਹ ਭੁੱਲ ਜਾਂਦੇ ਨੇ ਜੇ ਸਰਕਾਰ ਬਦਲਦੇ ਨਾਲ ਅਸੀਂ ਫੇਰ ਉਹੇ ਆਪਣੀਆਂ ਬਨਮਾਨੀਆਂ ਚਲਾਵਾਂਗੇ ਸਾਰੀ ਲੀਡਰਸ਼ਿਪ ਬੈਠੀ ਆ ਪ੍ਰਧਾਨ ਜੀ ਇੱਕ ਗੱਲ ਨੋਟ ਕਰ ਲੋ ਗੁਰਦਾਸਪੁਰ ਪਠਾਨਕੋਟ ਦੇ ਵਿੱਚ ਇੱਕ ਸੀਟ ਅਸੀਂ ਦਾ ਆਮ ਨੂੰ ਤੇ ਨਾ ਅਕਾਲੀ ਦਾ ਤੇ ਨਾ ਬੀਜੇਪੀ ਦੀ ਸੀਟ ਇੱਥੋਂ ਨਹੀਂ ਜਿੱਤ ਸਕਦੀ ਇਹ ਚੈਲੈਂਜ ਹੈ ਸਾਡਾ ਤਿੰਨ ਸੀਟਾਂ ਪਠਾਨਕੋਟ ਦੀਆਂ ਔਰ ਸੱਤ ਗੁਰਦਾਸਪੁਰ ਦੀਆਂ 10 ਦੀਆਂ 10 ਕਾਂਗਰਸ ਸੇ ਤੋਂ ਜਿੱਤ ਕੇ ਸਭ ਤੋਂ ਵੱਧ ਜੇ ਕੋਈ ਹੋਏਗੀ ਤੇ ਉਹ ਪੰਜਾਬ ਅਸੈਂਬਲੀ ਚ ਗੁਰਦਾਸਪੁਰ ਤੇ ਪਠਾਨਕੋਟ ਦੇ ਐਮਐਲਏ ਹੋਣਗੇ ਇਹ ਇਸ ਕਰਕੇ ਸਾਡੇ ਗੁਰਦਾਸਪੁਰ ਪਠਾਨਕੋਟ ਚ ਕੋਈ ਗਰੁੱਪ ਨਹੀਂ ਸਾਡਾ ਗਰੁੱਪ ਹੈ ਸਿਰਫ ਤੇ ਸਿਰਫ ਕਾਂਗਰਸ ਦਾ ਗਰੁੱਪ ਹੈ ਕਿ ਅਸੀਂ ਕਾਂਗਰਸੀ ਆ ਚੌਲ ਸਾਬੇਠੇ ਅਸ਼ੋਕ ਜੀ ਤੇ ਮੈਨੂੰ ਅੱਜ ਇਹਨਾਂ ਨੇ ਗੱਲ ਗੱਲ ਯਾਦ ਕਰਾਈ ਅਸੀਂ ਇਕੱਠੇ ਗੱਡੀ ਚ ਜਾ ਰਹੇ ਸੀ ਰੰਦਾਵਾਦ ਸਾਹਿਬ ਸਾਰੀ ਦੁਨੀਆ ਨੂੰ ਪਤਾ ਕਿ ਰੰਦਾਵਾਦ ਸਾਹਿਬ ਤੇ ਚੌਧਰੀ ਜੈਮونی ਬਹੁਤ ਜ਼ਿਆਦਾ ਪਿਆਰ ਸੀ ਤੇ ਉਵੇਂ ਹੀ ਹੁਣ ਮੇਰਾ ਇਸ ਪਰਿਵਾਰ ਦੇ ਨਾਲ ਜਿਵੇਂ ਵੱਡੇ ਰੰਦਾਵਾ ਸਭ ਤੇ ਜੈਮੁਨੀ ਜੀ ਸੀਗੇ ਹੁਣ ਮੈਂ ਉਦਾਂ ਇਹਨਾਂ ਦਾ ਮੇਰਾ ਅਸ਼ੋਕ ਚੌਧਰੀ ਮੇਰਾ ਵੱਡਾ ਭਰਾ ਤੇ ਮੈਂ ਉਹਦਾ ਛੋਟਾ ਭਰਾ ਬਣ ਕੇ ਚੱਲਦਾ ਤੇ ਗਾ ਫਿਰ ਤੇ ਜੀ ਇਹ ਜਨਰੇਸ਼ਨ ਚੱਲ ਪਈ ਆਪਣਾ ਉੱਤੇ ਉਹਦੇ ਵੀ ਦੋਵੇਂ ਇਹ ਵੀ ਭਰਾਵਾ ਵਾਂਗੂ ਚੱਲਦੇ ਆ ਜਰ ਕਾਂਗਰਸ ਖਤਮ ਕਿਵੇਂ ਅਸੀਂ ਹੁਣ ਦਵਾਂਗੇ ਕਾਂਗਰਸ ਖਤਮ ਨਹੀਂ ਹੋ ਸਕਦੀ ਨਾ ਤੁਸੀਂ ਵਰਕਰੋ ਕਾਂਗਰਸ ਦਾ ਅੱਜ ਤੱਕ ਸਾਲ ਛੜਿਆ ਮੈਨੂੰ ਸਾਰੇ ਪੁਰਾਣੇ ਚਿਹਰੇ ਦਿਖਤੇ ਨੇ ਮੈਂ ਚੌਧਰੀ ਸਾਹਿਬ ਤੇ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਚ ਗਏ ਤਾਂ ਉੱਥੇ ਚੌਧਰੀ ਸਾਹਿਬ ਦਾ ਤੇ ਵੱਡੇ ਰੰਦਾਵਾ ਸਾਹਿਬ ਦਾ ਅਸ਼ੋਕਜੀਤ ਤੇ ਅੜੋਨਾ ਜੀ ਨਾਂ ਲੈਂਦੇ ਰਹੇ ਤੇ ਮੈਂ ਕਿਹਾ ਸਾਡੇ ਤੋਂ ਵੱਡਾ ਕੋਈ ਖੁਸ਼ਕਿਸਮਤ ਨਹੀਂ ਕਿ ਜਿਨ੍ਹਾਂ ਦੇ ਬਾਪ ਨੂੰ ਅੱਜ ਵੀ ਲੋਕ ਯਾਦ ਕਰ ਲੈ ਸਾਡੇ ਤੋਂ ਸਭ ਤੋਂ ਵੱਡੀ ਉਹ ਗੱਲ ਹੈ ਇਹਦਾ ਯਾਰ ਕੋਣ ਪੁੱਛਦਾ ਕੋਈ ਨਹੀਂ ਪੁੱਛਦਾ ਅਸੀਂ ਇੱਕ ਹੋਰ ਗੱਲ ਕੀਤੀ ਅੱਜ ਪ੍ਰਧਾਨ ਜੀ ਦੇ ਸਾਹਮਣੇ ਕੀਤੀ ਸੀ ਜਿਹੜਾ ਚੌਧਰੀ ਸਾਹਿਬ ਨੂੰ ਟਿਕਟ ਨਹੀਂ ਮਿਲੀ ਵੱਡੇ ਰੰਦਾਵਾ ਸਭ ਹਾਰ ਗਏ ਇਹਨਾਂ ਦੇ ਘਰੀ ਬੈਠਾ ਸੀ ਮੈਂ 39 ਤੇ ਹੁਣ 39 ਸੈਕਟਰ ਮੈਂ ਵੀ ਮੰਤਰੀ ਤੇ ਉਹਨਾਂ ਨਾਲ ਜੀ ਵੀ ਮੰਤਰੀ ਤੇ ਉੱਥੇ ਗੱਲ ਕੀਤੀ ਮੈਂ ਕਿਹਾ ਜਿਨ੍ਹਾਂ ਟਿਕਟਾਂ ਨਹੀਂ ਲੈਣ ਦਿੱਤੀਆਂ ਉਹ ਅੱਜ ਕਿੱਥੇ ਨੇ ਤੇ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ ਉਹਨਾਂ ਦੇ ਬੱਚੇ ਅੱਜ ਮੰਤਰੀ ਬਣ ਕੇ ਕਾਂਗਰਸ ਦੇ ਵਿੱਚ ਉਸੇ ਜਗ੍ਹਾ ਤੇ ਬੈਠੇ ਪਾਰਟੀ ਜਿਹੜਾ ਛੱਡ ਗਿਆ ਰਾ ਉਹਦਾ ਕੁਛ ਨਹੀਂ ਜੇ ਬਣਦਾ ਕੋਈ ਨਹੀਂ ਪੁੱਛਦਾ ਜਿਹੜਾ ਪਾਰਟੀ ਨੂੰ ਧੋਖਾ ਦਿੰਦਾ ਉਹਨੂੰ ਹੀ ਸਾਡਾ ਵਰਕਰ ਮੂੰਹ ਨੇ ਜੇ ਲਾਉਂਦਾ ਸਵਧਾਨ ਦੇ ਜੇ ਗੱਲ ਕਰੀਏ ਸਵਧਾਨ ਜੇ ਸਭ ਤੋਂ ਵੱਧ ਇਹਨੂੰ ਬਣਾਉਣ ਦੇ ਵਿੱਚ ਹਿੱਸਾ ਸੀ ਤੇ ਜਾ ਕੇ ਵੇਖੋ ਜਦੋਂ ਅਸੀਂ ਬੈਠਦੇ ਆ ਨਾ ਜਿਲ੍ਹਾ ਪ੍ਰਸ਼ਾਸਨ ਦੇ ਗੈਸਟ ਹਾਊਸ ਚ ਉਸੇ ਮੀਟਿੰਗ ਦਾ ਹਾਲ ਚ ਵੇਖੋ ਸਾਰਾ ਹੀ ਭਰਿਆ ਸਾਡਾ ਦੇਸ਼ ਭਗਤਾਂ ਦੇ ਨਾਲ ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ ਕੁਰਬਾਨੀਆਂ ਦੇ ਕੇ ਜਿਨ੍ਹਾਂ ਨੇ ਇਸ ਸੰਵਿਧਾਨ ਨੂੰ ਬਣਾਇਆ ਤੇ ਅੱਜ ਜੇ ਭਾਜਪੀ ਇਹ ਕਵੇ ਕਿ 2014 ਚ ਦੇਸ਼ ਆਜ਼ਾਦ ਹੋਇਆ ਬਿਲਕੁਲ ਕੋਈ ਮੰਗਣ ਨੂੰ ਤਿਆਰੀ ਆਜ਼ਾਦੀ ਮਿਲੀ ਤੇ ਸਾਨੂੰ 1947 ਚ ਮਿਲੀ ਅਸੀਂ ਅੰਗਰੇਜ਼ਾਂ ਦੇ ਨਾਲ ਲੜਾਈ ਲੜ ਕੇ ਅੰਗਰੇਜ਼ਾਂ ਦੇ ਨਾਲ ਸਭ ਤੋਂ ਵੱਧ ਜੇ ਕਿਸੇ ਨੇ ਹਿੱਸਾ ਪਾਇਆ ਹਿੰਦੁਸਤਾਨ ਦੀ ਆਜ਼ਾਦੀ ਚ ਉਹ ਪੰਜਾਬੀਆਂ ਦਾ ਹਿੱਸਾ ਸੀ ਸਭ ਤੋਂ ਵੱਧ ਜੇ ਫਾਂਸੀਆਂ ਲੱਗੀਆਂ ਉਹ ਪੰਜਾਬੀਆਂ ਨੂੰ ਲੱਗੀਆਂ ਸਭ ਤੋਂ ਵੱਧ ਕੋਈ ਜੇਲਾ ਚ ਗਏ ਤਾਂ ਉਹ ਪੰਜਾਬੀ ਜੇਲਾ ਚ ਗਏ ਤੇ ਯਾਰ ਅਸੀਂ ਕਿਵੇਂ ਸਵਿਧਾਨ ਨੂੰ ਖਤਰਾ ਹੋਣ ਦਾਂਗੇ ਸਵਿਧਾਨ ਖਤਮ ਨਹੀਂ ਹੋ ਸਕਦਾ ਕੋਈ ਉੱਠ ਕੇ ਕਰ ਦੇ ਗੱਲ ਬੜਾ ਸਾਹਿਬ ਨੇ ਕਿਹਾ ਪ੍ਰਧਾਨ ਜੀ ਨੇ ਕਿ ਜੇ ਉਹਨਾਂ ਨੂੰ ਸੀਟਾਂ 400 ਕਹਿੰਦੇ ਅੱਪਕੀ ਬਾਅਦ 400 ਪਾਰ ਕਿ ਜੇ ਮਿਲ ਜਾਂਦੇ ਤੇ ਦੇਸ਼ ਦਾ ਸਵਿਧਾਨ ਕੀ ਦੇਸ਼ ਨੂੰ ਖਤਮ ਕਰਨ ਵਾਲੇ ਪਾਸਿਓਂ ਨਾ ਤੁਰ ਪਣਾ ਸੀ ਠੀਕ ਹੈ ਜਿਹੜਾ ਆਪਰੇਸ਼ਨ ਸੰਦੂਰ ਹੋਇਆ ਲੜਾਈ ਲੜੀ ਪਾਕਿਸਤਾਨ ਦੇ ਬਰ ਖਿਲਾਫ ਉਹਨਾਂ ਦੇ ਹੱਥੋਂ ਦੀ ਹੱਥੋਂ ਦੀ ਟਿਕਾਣਿਆਂ ਤੇ ਅਸੀਂ ਅਟੈਕ ਕੀਤਾ ਪਰ ਇੱਕ ਚੀਜ਼ ਮੈਂ ਪੁੱਛਣੀ ਚਾਹੁੰਦਾ ਮੋਦੀ ਸਾਹਿਬ 1971 ਦੀ ਲੜਾਈ ਲੱਗੀ ਉਸ ਵੇਲੇ ਕਾਂਗਰਸ ਦਾ ਤੇ ਕਿਉਂ ਤੇ ਸਾਡੀ ਗਵਰਨਮੈਂਟ ਦਾ ਇੱਕ ਐਮਸੀ ਕਿ ਅਸੀਂ ਪਾਕਿਸਤਾਨ ਦੇ ਦੋ ਟੁਕੜੇ ਕਰਨੇ ਨੇ ਤੇ ਤੁਸੀਂ ਅਟੈਕ ਤੇ ਕਰ ਦਿੱਤਾ ਤੇ ਟਰੰਪ ਦੇ ਕਹਿ ਤੇ ਸੀਲ ਫਾਇਰ ਕਰਕੇ ਪਾਕ ਹਿੰਦੁਸਤਾਨ ਦੀਆਂ ਗੋਡੀਆਂ ਲਵਾ ਦਿੱਤੀਆਂ ਸਾਨੂੰ ਪਾਕਿਸਤਾਨ ਦੇ ਚਾਰ ਟੁਕੜੇ ਕਰਨੇ ਚਾਹੀਦੇ ਸੀ ਤਾਂ ਕਿ ਦੁਬਾਰਾ ਪਾਕਿਸਤਾਨ ਸਾਡੇ ਵੱਲ ਨੂੰ ਵੇਖ ਨਾ ਸਕਦਾ ਹਰ ਰੋਜ਼ ਅਸੀਂ ਸਾਰੇ ਅਸੀਂ ਬਾਰਡਰ ਤੇ ਬੈਠੇ ਆ ਕਿੰਨੇ ਡਰੋਨ ਆਉਂਦੇ ਆ ਕਿੰਨਾ ਨਸ਼ਾ ਆ ਰਿਹਾ ਕਿੰਨੇ ਹਥਿਆਰ ਆ ਰਹੇ ਨੇ ਤੇ ਕੇਂਦਰ ਦੀ ਸਰਕਾਰ ਚੁੱਪ ਕਿਉਂ ਕਰਕੇ ਬੈਠੀ ਆ ਜਦ ਲੜਾਈ ਲੱਗੇ ਕਸ਼ਮੀਰ ਚ ਤੇ ਜਿਹੜਾ ਸਾਰਾ ਕੁਝ ਹਮਲਾ ਪੰਜਾਬੀਆਂ ਦੇ ਹੋ ਜੇ ਡਰੋਨ ਆਉਣ ਤੇ ਪੰਜਾਬ ਤੇ ਆਉਣ ਤੇ ਸਾਡਾ ਜਿਹੜਾ ਬਾਰਡਰ ਇਰੀਡੀਅਟ ਡਵੈਲਪਮੈਂਟ ਪ੍ਰੋਗਰਾਮ ਬਾਜਾ ਸਭ ਉਹ ਵੀ ਖਤਮ ਕਰ ਦਿੱਤਾ ਬਾਰਡਰ ਦੇ ਉੱਤੇ ਜਦੋਂ ਕਾਂਗਰਸੀ ਸਰਕਾਰ ਸੀ ਉਸ ਵੇਲੇ ਸਾਨੂੰ 100% ਜੰਦਰ ਸਰਕਾਰ ਬਾਰਡਰ ਦੇ ਉੱਤੇ ਡਵੈਲਪਮੈਂਟ ਕਰ ਲਈ ਦਿੰਦੀ ਸੀ ਮੋਦੀ ਨੇ ਬੰਦ ਕਰਤਾ ਇਹ ਕੀ ਹਿੰਦੁਸਤਾਨ ਦੇ ਬਾਰਡਰ ਨੂੰ ਬਚਾਉਣਾ ਚਾਹੁੰਦਾ ਇਹ ਬਾਰਡਰ ਨੂੰ ਕਮਜ਼ੋਰ ਕਰਨਾ ਚਾਹੁੰਦਾ 50 ਕਿਲੋਮੀਟਰ ਤੱਕ ਪੀਐਸਐਫ ਬੈਠੀ ਆ ਤੇ ਕਿੱਥੋਂ ਅਸਲਾ ਆ ਰਿਹਾ ਕਿੱਥੋਂ ਫੀ ਮਾਰ ਰਹੀ ਆ ਕਿੱਥੋਂ ਹੈਰੋਨ ਆ ਰਹੀ ਆ ਕਿੱਥੇ ਪੰਜਾਬ ਦੇ ਵਿੱਚ ਫੌਜ ਦਾ ਨਾਕਾ ਇਹ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਦੱਸਣਾ ਪੈਗਾ ਕਿ ਜੇ 50 ਕਿਲੋਮੀਟਰ ਤੱਕ ਤੁਸੀਂ ਸਾਡੇ ਤੱਕ ਕੰਟਰੋਲ ਰੱਖਿਆ ਤੇ 50 ਕਿਲੋਮੀਟਰ ਤੁਹਾਡਾ ਹੱਕ ਬਣਦਾ ਕਿ ਉੱਥੇ ਕੋਈ ਪਾਕਿਸਤਾਨ ਵਾਲਾ ਗੰਦੀ ਅੱਖ ਨਾਲ ਦਾ ਵੇਖ ਸਕੇ ਅਸੀਂ ਕਹੀਏ ਅਬ ਕੀ ਬਾਟਰੰਪ ਸਰਕਾਰ ਵਾਹ ਓ ਮੋਦੀ ਉਹ ਅੱਖਾਂ ਵਿਖਾਉਂਦਾ ਬੇਇੱਜ਼ਤੀ ਕਰਕੇ ਹਿੰਦੁਸਤਾਨੀਆਂ ਨੂੰ ਖੜਦਾ ਆਤਵਾਦ ਵਕਵਾ ਬਾਰਲੀਅਨ ਕੰਟਰੀਆਂ ਚ ਬੈਠਾ ਮੋਦੀ ਸਾਹਿਬ ਬੋਲੋ ਜਿਹੜੇ ਪੰਜਾਬ ਦੀ ਸ਼ਾਂਤੀ ਨੂੰ ਖਤਮ ਕਰਨਾ ਚਾਹੁੰਦੇ ਨੇ ਉਹ ਅੱਜ ਬਾਹਰ ਦੀਆਂ ਕੰਟਰੀਆਂ ਚ ਬੈਠ ਕੇ ਦੇਸ਼ ਦੇ ਅਗੇਂਸਟ ਬੋਲ ਰਹੇ ਨੇ ਉਹਨਾਂ ਤੇ ਗੱਲ ਕਰੋ ਗੱਲ ਕਰੋ ਕਿ ਚੀਨ ਕੋਲ ਜਿਹੜਾ ਸਾਡਾ ਬਾਰਡਰ ਹੈ ਉਹ ਕਿਵੇਂ ਛਡਾਉਣਾ ਗੱਲ ਕਰੋ ਕਿ ਪਾਕਿਸਤਾਨ ਜਿਹੜਾ ਸਾਡੇ ਵੱਲ ਵੇਖਦਾ ਇਹਦੀ ਅੱਖ ਜਿਹੜੀ ਗੰਦੀ ਅੱਖ ਆ ਉਹਨੂੰ ਕਿਵੇਂ ਅਸੀਂ ਕੱਢਣਾ ਕੀਸ਼ਾ ਪੜ ਲਓ ਅਗਲੀ ਸਰਕਾਰ ਕਾਂਗਰਸ ਦੀ ਆ ਜਿਹੜਾ ਸਹਬਾਂ ਨੂੰ ਇੱਕ ਚੀਜ਼ ਨੋਟ ਕਰ ਲਓ ਜਿੰਨੀ ਦੇਰ ਬਾਰਡਰ ਨਹੀਂ ਵੱਸਦਾ ਪੰਜਾਬ ਆਪਣੇ ਪੈਰਾਂ ਤੇ ਖੜਾ ਨਹੀਂ ਹੋ ਸਕਦਾ ਹਿੰਦੁਸਤਾਨ ਆਪਣੀ ਪੈਰਾਂ ਤੇ ਖੜਾ ਨਹੀਂ ਹੋ ਸਕਦਾ ਸਾਨੂੰ ਸਾਰਿਆਂ ਪੰਜਾਬੀਆਂ ਨੂੰ ਰਲ ਕੇ ਇੱਕ ਗੱਲ ਕਰਨੀ ਚਾਹੀਦਾ ਕਿ ਜਿੰਨਾ ਬਾਰਡਰ ਆ ਇਹਦੇ ਉੱਤੇ ਇੰਡਸਟਰੀ ਲਾਈ ਜਾਏ ਤਾਂ ਕਿ ਬੱਚੇ ਨੌਕਰੀਆਂ ਕਰਨ ਤੇ ਇਹਨਾਂ ਨੂੰ ਬਾਹਰ ਜਾਣ ਕੇ ਆਪਣੀ ਲੁੱਟ ਖੁੱਟ ਕਰਾ ਕੇ ਨਾ ਆਉਣ ਜਿਹਦੇ ਕਰ ਸ਼ਾਮ ਨੂੰ 10000 ਰੁਪਏ ਆ ਜਾਏਗਾ ਮਹੀਨੇ ਦਾ ਉਹ ਬੱਚਾ ਕਦੀ ਵੀ ਪੁੱਠੇ ਕੰਮ ਪਾਸੇ ਨਹੀਂ ਜਾਏਗਾ ਕਦੀ ਨਸ਼ੇ ਵਾਲੀ ਨਹੀਂ ਜਾਏਗਾ ਕਦੀ ਡਕੈਤੀ ਵਾਲੀ ਨਹੀਂ ਜਾਏਗਾ ਉਹਦੀ ਮਾਂ ਉਹਦੀ ਚਾਅ ਖਤਮ ਹੋ ਜੇਗੀ ਉਹਨੂੰ ਹੋਏਗਾ ਕਿ ਮੇਰਾ ਪੁੱਤ ਨੌਕਰੀ ਕਰਕੇ ਵਾਪਸ ਆ ਕੇ ਮੇਰੇ ਕੋਲ ਆਏਗਾ ਮਾਂ ਨੂੰ ਇਹ ਨਹੀਂ ਹੋਊ ਕਿ ਮੇਰੇ ਪੁੱਤ ਕੋਲ ਕੰਮ ਐ ਨਹੀਂ ਕਿਤੇ ਬੁਰੀ ਸੰਗਤ ਚ ਨਾ ਪੈ ਜੇ ਇਹ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਦੀ ਪੈਣੀ ਹੈ ਅਖੀਰਲੇ ਮੋਰਚੇ ਤੱਕ ਆਪਾਂ ਖੇਤੀ ਕਰਦੇ ਆ ਤੇ ਫੇਰ ਵੀ ਆਪਣਾ ਢਿੱਡ ਨਹੀਂ ਪਰਦਾ ਇਸ ਲਈ ਨਹੀਂ ਪਰਦਾ ਕਿ ਕੇਂਦਰ ਸਰਕਾਰ ਦੀਆਂ ਪਾਲਿਸੀਆਂ ਗਲਤ ਨੇ ਪੰਜਾਬ ਦਾ ਮੁੱਖ ਮੰਤਰੀ ਇਹ ਤੇ ਲੱਗਦਾ ਇਹਦਾ ਕੰਮ ਹੀ ਇਹਨੇ ਗਿਰਵੀ ਰੱਖ ਦਿੱਤਾ ਦਿੱਲੀ ਵਾਲਿਆਂ ਕੋਲ ਦਿੱਲੀ ਵਾਲਿਆਂ ਨੇ ਕੇਜਦੀਵਾਲ ਨੂੰ ਰਿਜੈਕਟ ਕਰਕੇ ਭੇਜਿਆ ਤੇ ਅੱਜ ਇਹ ਸਾਰਾ ਕੁਝ ਹੀ ਦਿੱਲੀ ਵਾਲਿਆਂ ਨੂੰ ਦੇਈ ਜਾ ਰਿਹਾ ਪੰਜਾਬ ਨੂੰ ਲੁੱਟ ਰਿਹਾ ਪੰਜਾਬ 'ਚ ਡਾਕਾ ਮਾਰ ਲਈ ਦਿੱਲੀ ਵਾਲੇ ਬੈਠੇ ਨੇ ਇਹਦਾ ਸਾਨੂੰ ਧਿਆਨ ਕਰਨਾ ਪੈਣਾ ਤਗੜੇ ਹੋ ਕੇ ਕਾਂਗਰਸ ਦਾ ਜਿਸ ਵੇਲੇ ਵਿਕਾਸment ਹੋਈਆ ਇਹਨਾਂ ਪੌਣੇ ਚਾਰ ਸਾਲਾਂ 'ਚ 1 ਰੁਪਇਆ ਇਹ ਸਰਕਾਰ ਨੇ ਨਹੀਂ ਲਾਇਆ ਤੇ ਸਾਡੇ ਵਾਲੇ ਵੇਖੋ ਇੱਕ ਇੱਕ ਪਿੰਡ 'ਚ ਕਰੋੜਾ ਰੁਪਇਆ ਸੀ ਲਾ ਦਿੱਤੇ ਸੀ ਤੇ ਇਹ ਜਦੋਂ ਅਸੈਂਬਲੀ ਦੇ ਵਿੱਚ ਬੋਲਦਾ ਵਾਕਿਆ ਹੀ ਸ਼ਰਮ ਆਉਂਦੀ ਹੈ ਕਿ ਕਿੱਥੇ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੇ ਕਿੱਥੇ ਇਹ ਪੈਂਠਾ ਸਠਾ ਤੇ 17 ਸਾਲ ਬਾਅਦ ਇਆ ਕੇ ਬੈਠ ਕੇ ਪੰਜਾਬ ਦੀ ਤੋਹਰੀਨ ਕਰ ਰਿਹਾ ਹੈ ਬਰਾਉ ਬਰਦਾਸਪੁਰ ਵਾਲਿਓ ਜੇ ਰਾਖੀ ਕੀਤੀ ਆ ਤੇ ਜਦੋਂ ਮੁਗਲ ਲੁੱਟ ਕੇ ਲੈ ਕੇ ਜਾਂਦੇ ਸੀ ਗਜਨਵੀ ਜਾਂ ਹੋਰ ਤੇ ਉੱਥੇ ਸ਼ਾਂਬ ਦੇ ਵਿੱਚ ਕਲੂ ਕਰਾ ਜਿੱਥੇ ਹੋਇਆ ਕਾਨੂੰ ਆਣ ਦੇ ਚ ਉਥੋਂ ਲੋਕਾਂ ਦੀਆਂ ਧੀਆ ਪੈਣਾ ਤੇ ਉਹਨਾਂ ਦੇ ਕੋਲ ਜਿਹੜਾ ਲੁੱਟ ਦਾ maal ਹੁੰਦਾ ਸੀ ਪੰਜਾਬੀ ਖੋ ਕੇ ਉਹਨਾਂ ਕੋਲੋਂ ਤੇ ਉਹਨਾਂ ਨਾਲ ਘਰਾ ਚੁੱਤੀਆਂ ਪਣਾ ਨੂੰ ਵਾਪਸ ਕਰਕੇ ਆਉਂਦੇ ਸੀ ਅੱਜ ਫੇਰ ਉਹੀ ਚੀਜ਼ ਚੱਲ ਪਈ ਆ ਇਹ ਜਿਹੜੀ ਕੇਜਰੀ ਵਾਲੈਂਡ ਕੰਪਨੀ ਧੜਵੀ ਬਣ ਕੇ ਪੰਜਾਬ ਲੁੱਟਣ ਲਈ ਆਈ ਆ ਖੜੇ ਹੋ ਸਾਰੇ ਆਪਾਂ ਪੰਜਾਬ ਇਹਨਾਂ ਨੂੰ ਲੁੱਟਣ ਨਹੀਂ ਦੇਣਾ ਆਪਾਂ ਆਪਣੇ ਹੱਕ ਲੈਣੇ ਨੇ ਆਪਾਂ ਇਹ ਨਹੀਂ ਹੋਣ ਦੇਣਾ ਕਿ ਹਰ ਬੰਦਾ ਜਿਹੜਾ ਉਹਨਾਂ ਨੇ ਉੱਥੇ ਲਾਇਆ ਉੱਪਰਲੀ ਸਟੇਟ ਚਲ ਰਿਹਾ ਕਿ ਉਹਨੂੰ ਨੌਕਰੀਆਂ ਦੇ ਕੇ ਕਿ ਇਹਨੇ ਪਗੋਟਮਾਂ ਨੇ ਡੰਮੀ ਚੀਫ ਮਿਨਿਸਟਰ ਬਣ ਕੇ ਬੈਠ ਗਿਆ ਤੁਹਾਨੂੰ ਆਪਣਾ ਪੰਜਾਬ ਬਚਾਉਣ ਲਈ ਸਾਰਿਆਂ ਨੂੰ ਅੱਗੇ ਆਉਣਾ ਪੈਣਾ ਮੈਂ ਚੌਧਰੀ ਸਾਹਿਬ ਪਰੋਣਾ ਜੀ ਅਭਿਨਵ ਤੁਹਾਨੂੰ ਮੁਬਾਰਕਬਾਦ ਦਿੰਦਾ ਕਿ ਇਸ ਇਲਾਕੇ ਨੇ ਤੁਹਾਡੇ ਪਰਿਵਾਰ ਨੂੰ ਕਦੀ ਵੀ ਪਿੱਠ ਨਹੀਂ ਦਿੱਤੀ ਤੇ ਜਦੋਂ ਵੀ ਕਿਤੇ ਜਾਇਦਾ ਇਹ ਤੁਹਾਨੂੰ ਇੱਕ ਪਰਿਵਾਰ ਵਾਂਗੂ ਸਮਝਦੇ ਨੇ ਤੇ ਜਿੱਥੇ ਪਰਿਵਾਰ ਬਣ ਜੇ ਉਥੇ ਲੀਡਰ ਕਰੀ ਫੇਲ ਨਹੀਂ ਹੁੰਦਾ ਤੇ ਜਦੋਂ ਵਰਕਰ ਨਾਲ ਖਲੋਤਾ ਹੋਵੇ ਤੇ ਜੇ ਲੀਡਰ ਵਰਕਰ ਦੇ ਨਾਲ ਨਾ ਖਲੋਵੇ ਤੇ ਫਿਰ ਵੀ ਦੁੱਖ ਲੱਗਦਾ ਸਭ ਤੋਂ ਵੱਧ ਮੈਂ ਵੇਖਿਆ ਚੌਧਰੀ ਸਾਹਿਬ ਨੂੰ ਅਸੀਂ ਇਹਨਾਂ ਕੋਲ ਪੁੱਛ ਦਿੰਨਾ ਕਿ ਚੌੜੀ ਸਾਹਿਬਾ ਮੀਟਿੰਗ ਦੇ ਵਿੱਚ ਕੀ ਬੋਲਣਾ ਜਿੰਨਾ ਕੁ ਜੇ ਚਿੱਠੀਆਂ ਨਾਲ ਲਿਖ ਕੇ ਤੁਹਾਡਾ ਸਾਰ ਦਿੰਦੇ ਆ ਅਸੀਂ ਬੋਲ ਕੇ ਨਹੀਂ ਉਹਨਾਂ ਸਾਰ ਸਕਦੇ ਇਹਨਾਂ ਦੀ ਚਿੱਠੀ ਐਸੀ ਅੱਗ ਲਾਉਂਦੀ ਆ ਅਸੀਂ ਤਾਂ ਲੜਪੇ ਨੇ ਮੈਦਾਨੇ ਪਾੜਾ ਬੈਠੇ ਆ ਉਦੋਂ ਡੀਸੀ ਦੀ ਦੌੜਦਾਈ ਬਾਜਵਾ ਸਾਹਿਬ ਸਾਨੂੰ ਛਡਾਉਣ ਉਹ ਬਿਠਾਉਣ ਤੇ ਜੀ ਡੀਸੀ ਉੱਠ ਕੇ ਅੰਦਰ ਦੌੜ ਗਿਆ ਤੇ ਬਾਅਦ ਚ ਵੇਖਿਆ ਸਾਡੇ ਨਾਲ ਸਾਡੇ ਬੋਲਣ ਨਾਲ ਚੌਧਰੀ ਸਾਹਿਬ ਦੀ ਚਿੱਠੀ ਜਾਵਾਸਰ ਕਰਕੇ ਜਿਹੜੀ ਪਛਵੇਤੇ ਲਿਖ ਦਿੱਤੀ ਤੁਹਾਨੂੰ ਆਪਣੇ ਜਿਹੜੇ ਵੱਡੇ ਨੇ ਚੌਧਰੀ ਸਾਹਿਬ ਆਪਾਂ ਵਾਕਈ ਤੁਸੀਂ ਬੜੀ ਵਧੀਆ ਗੱਲ ਕੀਤੀ ਸੀ ਘਰੇ ਬੈਠਾ ਹੁਣੇ ਕੇ ਬਾਜਵਾ ਸਾਹਿਬ بیٹھے ਆ ਮੈਂ ਚੌਧਰੀ ਸਾਹਿਬ ਕਿਾਕੇ ਸਾਨੂੰ ਤੇ ਪਰਿਵਾਰ ਵੱਲੋਂ ਮਿਲ ਗਈ ਤੇ ਸਾਡੇ ਪ੍ਰਧਾਨ ਨੇ ਰਾਜੇ ਵੜਿੰਗ ਨੇ ਸਟਰਗਲ ਕਰਕੇ ਆਪ ਲੜਾਈ ਲੜ ਕੇ ਅੱਜ ਇਸ ਅਹੁਦੇ ਤੇ ਪਹੁੰਚਿਆ ਇਹ ਕਿਸੇ ਨੇ ਦਿੱਤੀ ਨਹੀਂ ਅਸੀਂ ਪ੍ਰਧਾਨਜੀ ਜਾਦਿਆ ਹਲੋ ਜਾਦਿਆ ਜਦੋਂ ਜੂਸ ਕਾਂਗਰਸ ਦੀ ਆਹੀ ਇਲੈਕਸ਼ਨ ਨਹੀਂ ਸਾਰੇ ਹਰਾ ਦਿੱਤਾ ਆਪਣੇ ਭਰਾ ਨੂੰ ਤੇ ਤੁਹਾਨੂੰ ਉਦੋਂ ਪਤਾ ਲੱਗਾ ਜਦੋਂ ਰਾਹੁਲ ਗਾਂਧੀ ਨੇ ਕਿਹਾ ਕਿ ਜੇ ਸਾਰੇ ਲੀਡਰਾਂ ਨੇ ਬਣ ਕੇ ਇਹਨੂੰ ਹਰਾ ਦਿੱਤਾ ਤੇ ਚੁੱਕ ਕੇ ਇਹਨੂੰ ਪ੍ਰਧਾਨ ਜੀ ਨੂੰ ਆਲ ਇੰਡੀਆ ਜੂਨ ਕਾਂਗਰਸ ਦਾ ਪ੍ਰਧਾਨ ਬਣਾਇਆ ਇਹ ਕਾਂਗਰਸ ਆ ਜਿਹੜਾ ਕਾਂਗਰਸ ਦੇ ਨਾਲ ਖੜੇਗਾ ਕਾਂਗਰਸ ਕਰੀ ਉਹਦਾ ਸਾਥ ਨਹੀਂ ਛੱੜਦੀ ਲੀਡਰ ਸਾਥ ਛੱਡ ਜਾਂਦੇ ਨੇ ਇਹ ਮੈਂ ਪੁੱਛਣਾ ਚਾਹਨਾ ਸੁਨੀਲ ਜਾਖੜ ਨੂੰ ਆਸਤਿਨ ਦੇ ਸੱਪ ਦਾ ਮਤਲਬ ਕੀ ਆ ਉਹਦਾ ਦੱਸ ਸਭ ਤੋਂ ਵੱਡਾ ਜੇ ਤੂੰ ਆਸਤਿਨ ਦਾ ਸੱਪ ਨਿਕਲਿਆ ਤੇ ਗੁਰਦਾਸਪੁਰ ਵਾਲਿਓ ਸਾਨੂੰ ਡੰਗ ਮਾਰ ਕੇ ਗਿਆ ਜਨਾ ਉਹਨੂੰ ਇਲੈਕਸ਼ਨ 'ਚ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ ਡੰਗ ਉਹਨੇ ਮਾਰਿਆ ਕਿ ਅਸੀਂ ਮਾਰਿਆ ਪ੍ਰਧਾਨ ਉਹਨੂੰ ਪ੍ਰਧਾਨ ਪੰਜਾਬ ਦਾ ਬਣਾਇਆ ਹੋਵੇ ਤੇ ਸਾਡੀ ਕਾਂਗਰਸ ਦੇ ਪਿੱਠ 'ਚ ਛੁਰਾ ਮਾਰ ਕੇ ਉਹ ਭਾਜਪਾ 'ਚ ਜਾਵੇ ਉੱਥੇ ਜਾ ਕੇ ਕਵੇ ਕਿ ਕਾਂਗਰਸ ਕੀ ਆ ਕਾਂਗਰਸ ਉਹ ਆ ਤੇਰੇ ਪਿਤਾ ਜੀ ਸੀਐਲਪੀ ਦੇ ਲੀਡਰ ਬਣੇ ਸੀ ਜਾਂ ਐਲੋਪੀ ਤੇ ਹਿਸਟਰੀ 'ਚ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ 'ਚ ਪਿਓ ਵੀ ਰਿਆ ਐਲੋਪੀ ਤੇ ਪੁੱਤ ਵੀ ਲੀਡਰ ਆਫ ਆਪੋਜੀਸ਼ਨ ਪੰਜਾਬ 'ਚ ਬਣਿਆ ਤੇ ਯਾਰ ਹੋਰ ਹੁਣ ਕੀ ਕਾਂਗਰਸ ਕਰੇ ਜਿੱਥੇ ਤੂੰ ਨਾ ਕਾਂਗਰਸ ਨੂੰ ਗਾਲਾਂ ਕੈਪਟਨ ਅਮਰਿੰਦਰ ਸਿੰਘ ਨੂੰ ਚੈਲੰਜ ਆ ਕਿ ਸਾਹ ਇਲੈਕਸ਼ਨ ਲੜ ਕੇ ਦੇ ਤੇਰੀ ਜਮਾਨਤ ਜਬਤ ਹੋਏਗੀ ਪਠਾਨ ਉਥੋਂ ਪਟਿਆਲੋਂ ਫੇਰ ਜਿੰਨੀ ਵਾਰ ਹੀ ਕੈਪਟਨ ਅਮਰਿੰਦਰ ਸਿੰਘ ਬਣਿਆ ਹਮੇਸ਼ਾ ਕਾਂਗਰਸ ਦੀ ਸੀਟ ਤੇ ਕਾਂਗਰਸ ਦੀ ਟਿਕਟ ਉੱਤੇ ਐਮਐਲਏ ਜਾਂ ਐਮਪੀ ਬਣਿਆ ਕਦੀ ਦੂਸਰੀ ਪਾਰਟੀ ਚੋਂ ਨਹੀਂ ਬਣਿਆ ਜਿਸ ਵੇਲੇ ਵੀ ਖੜਾ ਉਹਦੀ ਜਮਾਨਤ ਜਬਤ ਹੁੰਦੀ ਰਹੀ ਤੇ ਆਪਾਂ ਕਾਂਗਰਸ ਨੂੰ ਕਹੀਏ ਕਾਂਗਰਸ ਨੇ ਦਿੱਤਾ ਕੀ ਆ ਆ ਜਿਹੜਾ ਬਿੱਟੂ ਇਹਨਾਂ ਕੁਝ ਬੋਲਦਾ ਇਹਨਾਂ ਪੁੱਛਣਾ ਚਾਹਨਾ ਤਿੰਨ ਵਾਰੀ ਕਾਂਗਰਸ ਦੀ ਟਿਕਟ ਲੈ ਕੇ ਜਿੱਤਿਆਂ ਤੇਰੀ ਕਾਂਗਰਸ ਨੂੰ ਕੀ ਦੇਣਿਆ ਅੱਜ ਤੂੰ ਖਲੋ ਕੇ ਜਦੋਂ ਪਾਰਲੀਮੈਂਟ 'ਚ ਗੱਲ ਕਰਦਾ ਤੈਨੂੰ ਸ਼ਰਮ 'ਚ ਡੁੱਬ ਮਰਨਾ ਚਾਹੀਦਾ ਕਿ ਕਾਂਗਰਸ ਨੇ ਤੈਨੂੰ ਤੇ ਤੇਰੇ ਪਰਿਵਾਰ ਨੂੰ ਕੀ ਨਹੀਂ ਦਿੱਤਾ ਪ੍ਰੋ ਤੇ ਮੈਂ ਤੁਹਾਨੂੰ ਇਸ ਕਰਕੇ ਗੱਲਾਂ ਦੱਸੀਆਂ ਅੱਜ ਜੇ ਸੁਖਜਿੰਦਰ ਸਿੰਘ ਰੰਦਾਵਾ ਅਰੋਣਾ ਚੌਧਰੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਡੇ ਪ੍ਰਧਾਨ ਜੀ ਪਾੜਾ ਜੀ ਪੂਰੀ ਸਾਹਿਬ ਬੈਠੇ ਨੇ ਇਹ ਸਾਨੂੰ ਅਸੀਂ ਇਸ ਕਰਕੇ ਇੱਥੇ ਬੈਠੇ ਕਿ ਕਾਂਗਰਸ ਦਾ ਤੇ ਤੁਹਾਡਾ ਸਾਡੇ ਪਿੱਛੇ ਹੱਥ ਆ ਜੇਦਰ ਸਾਨੂੰ ਕੋਣ ਪੁੱਛਦਾ ਨੇ ਤੁਰੇ ਫਿਰਦੇ ਨੇ ਮਨਿਸਤ ਤੇ ਐਕਸ ਮਨਿਸਤ ਕੋਈ ਪਹੁੰਚਦਾ ਨਹੀਂ ਇਹ ਪਾਰਟੀ ਦੇ ਨਾਲ ਆ ਸੀ ਤੇ ਪਾਰਟੀ ਸਾਡੇ ਤੇ ਸ਼ੇਰਵਾੜ ਰੱਖਦੇ ਰਫੇਰ ਅਸੀਂ ਇੱਥੋਂ ਤੱਕ ਪਹੁੰਚੇ ਆ ਸੋ ਪ੍ਰਾ ਤੁਹਾਡਾ ਤੇ ਦੇਣ ਕੋਈ ਦੇ ਨਹੀਂ ਸਕਦਾ ਖਾਸ ਕਰਕੇ ਕਾਂਗਰਸ ਤੇ ਖਾਸ ਕਰਕੇ ਮੈਂ ਨਹੀਂ ਦੇ ਸਾਰਾ ਸਾਰੇ ਹੀ ਕਹਿਣ ਚੌਧਰੀ ਸਾਹਿਬ ਵੀ ਡਰ ਕੇ ਓ ਕੀ ਤੁਹਾਡੇ ਨਾਲ ਕੀ ਉਹਦਾ ਮੈਨੂੰ ਨਾਮ ਭੁੱਲ ਜਾਂਦਾ ਹਰ ਵਾਰੀ ਬਸ਼ੰਬਰ ਨਹੀਂ ਕੀ ਉਹਦਾ ਨਾ ਚਮਸ਼ੀਰ ਹੈ ਚਮਸ਼ੀਰ ਚੰਗਾ ਸ਼ੇਰ ਆਓ ਚਮਸ਼ੀਰ ਉਹ ਲੁੱਟ ਕੇ ਹੀ ਖਾਈ ਜਾਂਦਾ ਕਿਹਦੇ ਛੱਡਦਾ ਹੀ ਕੁਛ ਨਹੀਂ ਐਵੇਂ ਹੀ ਨਹੀਂ ਉਹਨੂੰ ਤੁਸੀਂ ਹਾਲਾ ਸ਼ੇਰੀ ਦੇ ਦਿੰਦੇ ਹੋ ਸਾੜੀ ਮਾਰ ਕੇ ਕੋਈ ਹੋਰ ਲੁੱਟ ਯਾਰ ਵਾਕਈ ਇੱਕ ਤੇ ਚੋਰ ਹੁੰਦਾ ਉਹ ਚੋਰ ਵੀ ਤੇ ਬੇਸ਼ਰਮ ਹੋਈਆਂ ਸਰਪੰਚਾਂ ਕੋਲੋਂ ਪੰਚਾਇਤਾਂ ਕੋਲੋਂ ਤੇ ਦੂਸਰੇ ਮੰਦਰੇ ਕਾ ਜੋ ਪੈਸੇ ਖਾਣੇ ਲੱਖ ਲਾਂ ਤੇ ਉਹਦੀ ਲੀਡਰੀ ਲਈ ਮਾਂ ਨੇ ਨਾਂ ਤੇ ਬੜਾ ਵਧੀਆ ਰੱਖਿਆ ਈ ਸ਼ਮਸ਼ੀਰ ਵਿਕਣ ਜੁਰ ਮਾਈਆਂ ਵੈਣ ਪੌਂਦੀਆਂ ਨੇ ਹਾਇ ਸ਼ੇਰਾ ਕੋਈ ਨਾ ਤੇਰਾ ਇਹਦੇ ਪਿੱਛੇ ਜਦੋਂ ਇਲੈਕਸ਼ਨ ਆਈ ਲੋਕਾਂ ਨੇ ਇਹ ਨਾਰੇ ਲਾਉਦੇ ਤੁਰੇ ਜਾਣਾ ਵਾਕਈ ਇਹਦੇ ਨਾਲ ਕੋਈ ਨਹੀਂ ਹੋਣਾ ਸੋ ਤਗੜੇ ਹੋ ਬੋ ਰਹਿ ਗਿਆ 1 ਸਾਲ ਤੇ ਇਹੋ ਜਿਹੜੇ ਤੁਹਾਡੇ ਤੁਹਾਨੂੰ ਭਜਾਉਂਦੇ ਨੇ ਨਾ ਇਹਨਾਂ ਨੂੰ ਅੱਗੇ-ਅੱਗੇ ਲਾ ਕੇ ਆਪਾਂ ਭਜਾਉਣਾ ਇਹ ਹੁਣ ਉਹ ਚੀਜ਼ ਨਹੀਂ ਹੋਣੀ ਕਿ ਜਿਹੜੇ ਸਟੇਜ ਤੇ ਬੈਠੇ ਸਾਰਿਆਂ ਨੇ ਬਹੁਤ ਕੁਝ ਵੇਖ ਲਿਆ ਕਿ ਅੱਜ ਕੀ ਪਹਿਲੋ ਪੋਲੀਟੀਕਲ ਬੰਦਿਆਂ ਨੂੰ ਹੱਥ ਨਹੀਂ ਪਾਣੇ ਕਿ ਜਿਹੜੇ ਆਫੀਸਰ ਲੁੱਟ ਕੇ ਖਾ ਰਹੇ ਨੇ ਉਹਨਾਂ ਦੇ ਉੱਤੇ ਸਭ ਤੋਂ ਪਹਿਲੋ ਹੱਥ ਪਾਵਾਂਗੇ ਤੇ ਫਿਰ ਇਹਨਾਂ ਚੋਰਾਂ ਦੇ ਮਗਰਾਵਾਂਗੇ ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਚੌਲਸਾਹਬ ਤੁਹਾਨੂੰ ਮੁਬਾਰਕਾਂ ਮਿਹਰਬਾਨੀ ਧੰਨਵਾਦ ਜੈ ਹਿੰਦ ਬਹੁਤ ਬਹੁਤ ਧੰਨਵਾਦ ਰੰਦਾਵਾ ਸਾਹਿਬ ਪਾਵਾਂ ਖੜਨ ਦੀ ਗੱਲ ਹੋਵੇ ਪਾਵਾਂ ਅੜਨ ਦੀ ਗੱਲ ਹੋਵੇ ਤੁਹਾਡਾ ਨਾਮ ਜਿਹੜਾ ਹੈ ਉਹ ਹਮੇਸ਼ਾ